ਤਕਰੀ ਲੁਕਲੇਸ਼ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ ਜਿਸ ਦਾ ਅੰਤ ਕਿਤਨਾ ਕਿਤੇ ਜ਼ਰੂਰ ਖੌਫਨਾਕ ਨਿਕਲਦਾ ਹੈ ਅਜੇ ਇੱਕ ਘਟਨਾ ਸਾਹਮਣੇ ਆਈ ਲੁਧਿਆਣਾ ਤੋਂ ਜਿੱਥੇ ਕਿ ਇੱਕ 30 ਤੋਂ 35 ਸਾਲ ਦੇ ਸ਼ਖਸ ਦੇ ਵੱਲੋਂ ਬੁੱਢੇ ਨਾਲੇ ਦੇ ਵਿੱਚ ਜਿਹੜੀ ਛਾਲ ਮਾਰ ਦਿੱਤੀ ਗਈ ਹੈ ਤੇ ਗੋਤਾ ਖੋਰਾਂ ਦੇ ਵੱਲੋਂ ਉਸ ਨੂੰ ਲਗਾਤਾਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਘਰੇਲੂ ਝਗੜੇ ਦੇ ਚੱਲਦਿਆਂ ਉਸ ਸ਼ਖਸ ਦੇ ਵੱਲੋਂ ਜਿਹੜਾ ਬੁੱਡੇ ਨਾਲ ਦੇ ਵਿੱਚ ਜਿਹੜੀ ਇਹ ਛਾਲ ਮਾਰ ਦਿੱਤੀ ਗਈ ਜਿਸ ਤੋਂ ਬਾਅਦ ਇਹ ਪੂਰੀ ਘਟਨਾ ਜਿਹੜੀ ਹੈ ਹੋਈ ਹੈ ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅ ਕਾਰ ਦੇ ਵਿੱਚ ਕਲੇਸ਼ ਚੱਲਦਾ ਰਹਿੰਦਾ ਮਾੜੀ ਮੋਟੀ ਗੱਲ ਹੁੰਦੀ ਰਹਿੰਦੀ ਹੈ ਪਰ ਇਸ ਦਾ ਇਹ ਮਤਲਬ ਨਹੀਂ ਕਿ ਅਸੀਂ ਜਾ ਕੇ ਛਾਲ ਮਾਰ ਦੇਈਏ ਉਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਪੁਲਿਸ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਕਿ ਜੋ ਜਾਣਕਾਰੀ ਸਾਹਮਣੇ ਆਈ ਇਹ ਮੁੱਢਲੀ ਜਾਂਚ ਤੋਂ ਪਤਾ ਲੱਗੇ ਕਿ ਆਪਣੀ ਪਤਨੀ ਦੇ ਨਾਲ ਉਸ ਦੀ ਲੜਾਈ ਹੋਈ ਸੀ ਉਸ ਤੋਂ ਬਾਅਦ ਸ਼ਰਾਬ ਪੀਤੀ ਉਸ ਤੋਂ ਦੇ ਸ਼ਰਾਬ ਪੀਣ ਤੋਂ ਬਾਅਦ ਉਸਨੇ ਉਸ ਬੁੱਢੇ ਦਰਿਆ ਦੇ ਵਿੱਚ ਨਾਲੇ ਦੇ ਵਿੱਚ ਜਿਹੜੀ ਛਾਲ ਮਾਰ ਦਿੱਤੀ ਹਾਲਾਂਕਿ ਉਸ ਨੂੰ ਲੱਭਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜੋ ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈ ਜਿੱਥੇ ਕਿ ਬੁੱਢੇ ਨਾਲੇ ਦੇ ਵਿੱਚ ਜਿਹੜੀ ਹੈ ਇੱਕ ਸ਼ਖਸ ਦੇ ਬਲੋਤੀ ਤੋਂ 30 ਤੋਂ 35 ਸਾਲ ਉਮਰ ਦੱਸੀ ਜਾ ਰਹੀ ਹੈ ਉਸ ਦੀ ਬਲੋ ਛਾਲ ਮਾਰ ਦਿੱਤੀ ਗਈ ਹਾਲਾਂਕਿ ਹਾਲਾਂਕਿ ਲਗਾਤਾਰ ਲੱਭਣ ਦੀ ਕੋਸ਼ਿਸ਼ ਉਸ ਸ਼ਖਸ ਦੀ ਕੀਤੀ ਜਾ ਰਹੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਕੋਈ ਅਜਿਹੀ ਗੱਲ ਨਹੀਂ ਸੀ ਕਿ ਕੋਈ ਲੜਾਈ ਝਗੜਾ ਹੋਇਆ ਸੀਗਾ ਪਰ ਜੋ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਦੌਰਾਨ ਪਤਾ ਲੱਗੇ ਸ਼ਰਾਬੀ ਨੂੰ ਤੋਂ ਬਾਦੂਸ ਸ਼ਖਸ ਦੇ ਵੱਲੋਂ ਬੁੱਢੇ ਦਰਿਆ ਦੇ ਵਿੱਚ ਨਾਲੇ ਦੇ ਵਿੱਚ ਛਾਲ ਮਾਰ ਦਿੱਤੀ ਗਈ ਹਾਲਾਂਕਿ ਲਗਾਤਾਰ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਨੇ ਇਸ ਦਿਨ 30 35 ਸਾਲ ਦਾ ਇੱਕ ਹੈਗਾ ਰਹਿੰਦਾ ਸਾਹਮਣੇ ਜੀ ਠੀਕ ਹੈ ਜੀ ਤੇ ਉਹਦੇ ਘਰੇ ਕੋਈ ਲੜਾਈ ਝਗੜਾ ਚੱਲ ਹੋਇਆ ਹੋਣਾ ਫੈਮਿਲੀ ਨਾਲ ਤੇ ਉਹ ਲੜਾਈ ਝਗੜੇ ਦੇ ਬਾਵਜੂਦ ਉਸ ਨੇ ਕੋਈ ਐਡਾ ਗਲਤ ਕਦਮ ਚੱਕਿਆ ਉਹਨੇ ਇੱਥੇ ਆ ਕੇ ਸਿੱਧੀ ਦਰਿਆ ਦੇ ਉੱਪਰ ਛਲੰਗ ਮਾਰ ਦਿੱਤੀ ਕੀ ਲੱਗਦਾ ਵੀ ਇਹ ਸਹੀ ਸੀ 4931 ਸਹੀ ਤਾਂ ਹੁਣ ਦੇਖੋ ਜੀ ਹੁਣ ਘਰ ਦੀ ਲੜਾਈ ਹੈ ਤਾਂ ਮਤਲਬ ਇਹ ਥੋੜੀ ਕਿ ਇੱਥੇ ਛਲਾਂਗਾ ਮਾਰਦੀ ਹੈ ਤਾਂ ਹੁਣ ਸਾਰੀ ਦੁਨੀਆ ਦੀ ਲੜਾਈ ਹੁੰਦੀ ਹੈ ਇਹ ਥੋੜੀ ਦਰਿਆਮਾਂ ਚ ਛਲਾਂਗਾ ਛਲਾਂਗਾ ਮਾਰਦੀ ਹੈ ਸੀ ਗਲਤੀ ਕਿਹਦੀ ਮੰਨਦੇ ਹੋ ਤੁਸੀਂ ਗਲਤੀ ਤਾਂ ਵੈਸੇ ਉਸ ਬੰਦੇ ਦੀ ਮੰਨਦਾ ਮੈਂ ਜਿਨ੍ਹਾਂ ਨੇ ਗਲਤੀ ਜਿਨ੍ਹਾਂ ਨੇ ਛਲਾਂਗਾ ਮਾਰੀ ਹੈ ਇਹਦੇ ਵਿੱਚ ਹੁਣ ਆਪਾਂ ਪ੍ਰਸ਼ਾਸਨ ਦੀ ਤਾਂ ਕੋਈ ਗਲਤੀ ਕੱਢ ਨਹੀਂ ਸਕਦੇ ਹੁਣ ਇੱਥੇ 50 ਤਰ੍ਹਾਂ ਦੀ ਦੁਨੀਆ ਤੁਰੀ ਫਿਰਦੀ ਹੈ ਹਰ ਬੰਦਾ ਕੋਈ ਨਾ ਕੋਈ ਗੱਲਾਂ ਕਿਤੇ ਨਾ ਕਿਤੇ ਪਰੇਸ਼ਾਨ ਹੈਗਾ ਹੁਣ ਇਹ ਥੋੜੀ ਕਿ ਇੱਥੇ ਦਰਿਆਮਾਂ ਚ ਛਲਾਂਗਾ ਮਾਰਦੀ ਇੱਥੇ ਵਾਲੇ ਬੰਦਿਆਂ ਨੇ ਵੀ ਬੜੀ ਕੋਸ਼ਿਸ਼ ਕੀਤੀ ਆ ਪੂਰੀ ਰਾਤ ਲੱਭਿਆ ਸਵੇਰੇ 5 ਵਜੇ ਤੱਕ ਲੱਭਦੇ ਆ ਰਹੇ ਸੀਗੇ ਕੋਈ ਨਹੀਂ ਬੰਦਾ ਲੱਭਿਆ ਤੇ ਪ੍ਰਸ਼ਾਸਨ ਹੁਣ ਇੱਥੇ ਸਾਰੇ ਆਏ ਆ ਤੇ ਗੋਤਾਖੋਰ ਇਹ ਬੁਲਾਏ ਉਹਨਾਂ ਨੇ ਤੇ ਹੁਣ ਕਾਰਵਾਈ ਚਾਲੂ ਕੀਤੀ ਜਾਊਗੀ ਠੀਕ ਹੈ ਹਾਂਜੀ ਸਰ ਕੀ ਹੋਇਆ ਵਾ ਇੱਥੇ ਪਤਾ ਲੱਗਿਆ ਕਹਿੰਦੇ ਕੋਈ ਨੌਜਵਾਨ ਨੇ ਛਾਲ ਮਾਰਦੀ ਆ ਔਰ ਦੇਖਿਆ ਕੀ ਕਾਰਨ ਸਰ ਕਾਰਨ ਇਹੋ ਕਹਿੰਦੇ ਇੱਕ ਘਰੇ ਥੋੜਾ ਮਾੜਾ ਮੋਟਾ ਕਲੇਸ਼ ਹੋਇਆ ਸੀਗਾ ਤੇ ਬੰਦਾ ਡਰਿੰਕ ਵਗੈਰਾ ਕੀਤੀ ਹੋਈ ਸੀਗੀ ਪੂਰੇ ਆ ਕੇ ਉਹਨੇ ਛਾਲ ਮਾਰ ਦਿੱਤੀ ਪਰੇ ਜੋ ਪਬਲਿਕ ਨੇ ਦੱਸਿਆ ਮੈਂ ਤੁਹਾਨੂੰ ਉਹ ਚੀਜ਼ ਦੱਸ ਰਿਹਾ ਮੈਂ ਪਰਿਵਾਰ ਨਾਲ ਦੁੱਖ ਹੈ ਸਾਨੂੰ ਪਰਿਵਾਰ ਦੇ ਨਾਲ ਖੜੇ ਆ ਚਲੋ ਹਰ ਇੱਕ ਬੰਦਾ ਹੈ ਤਾਂ ਅੱਜ ਦੀ ਜਿਹੜੀ ਟੈਂਸ਼ਨ ਦੇ ਵਿੱਚ ਹੀ ਹੈ ਪਰ ਉਹਦਾ ਇਹ ਮਤਲਬ ਨਹੀਂ ਹੈਗਾ ਕਿ ਆਪਾਂ ਆ ਕੰਮ ਕਰ ਲਈਏ ਬੜਾ ਮਾੜਾ ਕੰਮ ਹੋਇਆ ਗਏ ਸਰ ਕਿਵੇਂ ਦੇਖਦੇ ਹੋ ਕਿ ਹਲਕਾ ਨੋਰਥ ਦੇ ਵਿੱਚ ਇੱਕ 12 ਸਾਲਾਂ ਦਾ ਬੰਦਾ ਜਿਹੜਾ ਜਿਹਦਾ ਪੈਰ ਫਿਸਲ ਜਾਂਦਾ ਓਟ ਇੱਕ ਜਾਂਦਾ ਉਸ ਤੋਂ ਬਾਅਦ ਇੱਧਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਰਿਵਾਰ ਕਹਿ ਰਿਹਾ ਕਿ ਕੋਈ ਕਲੇਸ਼ ਸੀਗਾ ਉਸ ਤੋਂ ਬਾਅਦ ਛਾਲ ਮਾਰ ਦਿੱਤਾ ਇਹਨੂੰ ਕਿਵੇਂ ਦੇਖਦੇ ਹੋ ਕਿਵੇਂ ਦੇਖ ਜੋ ਮਾਸਟਰ ਜੀਾਰੇ ਕੀ ਕਹਿ ਸਕਦਾ ਜੀ ਦੇਖੋ ਜਿਹੜਾ ਹੋਇਆ ਬੜਾ ਮਾੜਾ ਹੋਇਆ ਬੜਾ ਦੁਖਦ ਦੀ ਗੱਲ ਹੈ ਕਿਸੇ ਨਾਲ ਐਦਾਂ ਨਹੀਂ ਹੋਣਾ ਚਾਹੀਦਾ ਅਸੀਂ ਪਰਿਵਾਰਾਂ ਦੇ ਨਾਲ ਐ ਜਿੱਥੇ ਸਾਡੀ ਡਿਊਟੀ ਲਾਣਗੇ ਅਸੀਂ ਇੱਥੇ ਫਿਰ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਬਿਲਕੁਲ ਜੀ ਬਿਲਕੁਲ ਗੋਤਾਖੋਰ ਆ ਰਹੇ ਨੇ ਰਾਤੀ ਵੀ ਪੂਰਾ ਪ੍ਰਸ਼ਾਸਨ ਔਰੇ ਸੀਗਾ ਫਾਇਰ ਬ੍ਰੀਡ ਦੀਆਂ ਗੱਡੀਆਂ ਔਰੇ ਸੀ ਐਸ ਐਚਓ ਸਾਹਿਬ ਮੌਕੇ ਤੇ ਸੀਗੇ 10 12 ਬੰਦੇ ਜਿਹੜੇ ਇਹਨਾਂ ਦੇ ਐ ਮੱਛੀ ਵਾਲੇ ਉਹ ਵੀ ਵਿੱਚ ਵੜੇ ਹੋਏ ਸੀਗੇ ਸਾਰਿਆਂ ਨੇ ਪੂਰੀ ਲੱਭਣ ਦੀ ਕੋਸ਼ਿਸ਼ ਕੀਤੀ ਹੈ ਪਰ ਉਹਦਾ ਕੋਈ ਉਹ ਨਿਕਲਣੀ ਹੁਣ ਪ੍ਰੋਪਰ ਗੋਤਾਖੋਰ ਬੁਲਾਏ ਨੇ ਕਰਦੇ 10 12 ਮਿੰਟਾਂ ਦੇ ਵਿੱਚ ਠੀਕ ਹੈ ਕੀ ਨਾਮ ਹੈ ਜੀ ਆਪ ਦਾ ਓਮ ਬਤਿ ਜੀ ਕਹਾਂ ਰਹਤੇ ਹੋ ਇਹੀ ਤਾਜਪੁਰੋ ਕੀ ਹੁਆ ਮੇਰੇ ਘਰ ਵਾਲਾ ਸੇ ਸਰਾ ਪੀਤੀ ਹੋਈ ਦੀ ਉੱਥੇ ਗਿਰ ਗਿਆ ਕਿੱਦਾਂ ਗਿਰ ਗਿਆ ਉਹ ਆਵਾ ਲੈਣ ਵਾਸਤੇ ਗਿਆ ਸੀ 8 ਵਜੇ ਕਵਾੜ ਚੁੱਕਿਆ ਸੀ ਆਵਾ ਲੈਣ ਵਾਸਤੇ ਉੱਥੇ ਬੈਠਾ ਸੀ ਮੈਂ ਰੋਟੀ ਬਣਾਉਂਦੀ ਸੀ ਮੈਂ ਉਹਨੂੰ ਆਜ ਮਾਰੇ ਮੰਗਾ ਆ ਜੈ ਇਧਰ ਉਹ ਕਹਿੰਦਾ ਕੋਈ ਨਹੀਂ ਇੱਥੇ ਬੈਠੀ ਰ ਮੈਨੂੰ 50 ਰੁਪਏ ਕੱਟ ਕੇ ਦਿੰਦਾ ਕਹਿੰਦਾ ਸਬਜ਼ੀ ਲਿਆਓ ਜਾ ਕੇ ਬਣਾ ਲੈ ਇੰਨੇ ਵਿੱਚ ਬੱਚੇ ਹੀ ਮੇਰੇ ਉਹਦੇ ਕੋਲੇ ਸੀਗੇ ਇੰਨੇ ਪਿੱਛੇ ਇਦਾਂ ਗੁੜਕਿਆ ਨਾ ਬੱਚੇ ਨੇ ਮੈਨੂੰ ਆ ਕੇ ਆਵਾਜ਼ ਮਾਰੀ ਮम्मी पापा गिर ਗਏ ਇੰਨੀ ਦੇਰ ਚ ਮੈਂ ਉੱਥੇ ਗਈ ਤਾਂ ਕੋਈ ਬੰਦਾ ਨਹੀਂ ਸੀਗਾ ਇਦਾਂ ਥੋੜੀ ਦੇਰ ਅੱਗੇ ਡੁੱਬਦਾ ਗਿਆ ਫਿਰ ਮੈਂ ਮੱਛੀ ਮੰਡੀ ਤੋਂ ਬੰਦੇ ਫੜ ਕੇ ਲਈ ਆਈ ਤੇ 10 12 ਮੁੰਡੇ ਸੀਗੇ ਉਹ ਆਏ ਉਹਨਾਂ ਨੇ ਗੋਤੇ ਲਾਏ ਦੇਖਿਆ ਤੋਂ ਮਿਲਿਆ ਵੀ ਨਹੀਂਗਾ ਉਹ ਕੀ ਨਾਮ ਕੀ ਸੀ ਉਹ ਰਾਮਕਿਸ਼ਨ ਉਮਰ ਕਿੰਨੀ ਹੈ 35 ਸਾਲ ਦੀ ਪਹਿਲਾਂ ਵੀ ਕਦੇ ਕੁਝ ਹੋਇਆ ਸੀਗਾ ਕੋਈ ਆਪਸ ਗਲਬਾਤ ਹੋਈ ਸੀ ਨਹੀਂ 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 ਕੋਈ ਗੱਲ ਨਹੀਂ ਸੀ ਨਹੀਂ ਗੱਲ ਨਹੀਂ ਕਰ ਰਹੇ ਕੀ ਮੰਗ ਕਰਦੇ ਹਾਂ ਆਪਣਾ ਕਰਾ ਲੈਣ ਦਾ ਮਤਲਬ ਹਲੇ ਤੱਕ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕੋਈ ਲੱਭਿਆ ਨਹੀਂ ਕੋਈ ਮਿਲਿਆ ਨਹੀਂ ਕੋਈ ਨਹੀਂ ਮਿਲਿਆ ਪ੍ਰਸ਼ਾਸਨ ਪਹੁੰਚ ਗਿਆ ਹੀ ਮੌਕੇ ਤੇ ਕੋਈ ਮਿਲਾਇਆ ਨਹੀਂ ਕੋਈ ਰਾਤ ਕਿੰਨੇ ਵਜੇ ਦਾ ਮਾਮਲਾ ਹੈ 8 ਵਜੇ ਹੁਣ ਕਿੰਨੀ ਦੇਰ ਹੋ ਗਈ ਹੈ ਤਕਰੀਬਨ ਹੁਣ ਦੇਖ ਲੈ ਕਿੰਨਾ ਟਾਈਮ ਹੋ ਗਿਆ 8 ਵਜੇ ਦਾ ਲੈ ਕੇ ਦੇਖ ਸ਼ਾਮ ਨੂੰ ਦੇਖਦੇ ਦੇਖਦੇ ਸਵੇਰੇ ਵੀ ਦੇਖਿਆ ਨਹੀਂ ਮਿਲਿਆ ਸਾਨੂੰ ਠੀਕ ਹੈ ਕਰ ਲਓ ਜੀ ਕੱਢ ਮੇਰੀ ਮੇਰਾ ਵਾਲਟ ਹੀ ਦਿਖਾ ਦੇ ਨੰਬਰ ਲਾ ਸਾਹ ਦਿੱਤਾ ਭਾਜੀ ਨੇ ਹਾਂਜੀ ਸਰ ਸਰ ਤਿਬਾ ਰੋਡ ਦੇ ਬੁੱਡੇ ਦਰਿਆ ਦੇ ਵਿੱਚ ਕੀ ਹੋਇਆ ਲੋਕਾਂ ਦਾ ਕਹਿਣਾ ਕਿ ਨੌਜਵਾਨ ਡਿੱਗ ਜਾਂਦਾ ਉਸ ਤੋਂ ਬਾਅਦ ਲੱਭਿਆ ਨਹੀਂ ਹੈ ਬਸ ਦੇਖੋ ਬਹੁਤ ਦੁਖਦਾਈ ਘਟਨਾ ਹੈ ਦੇਖੋ ਕਿਸੇ ਦਾ ਜੀ ਇਦਾਂ ਡਿੱਗ ਪੈਣਾ ਕਹਿੰਦੇ ਜੀ ਬਾਕੀ ਜਿਹੜਾ ਮੈਂ ਮੌਕੇ 'ਤੇ ਆ ਕੇ ਪਤਾ ਕੀਤਾ ਉਹ ਘਰ ਵਾਲੀ ਨਾਲ ਕੋਈ ਉਹਦਾ ਕਲੇਸ਼ ਚੱਲਦਾ ਸੀ ਤੇ ਦਰਦੂਰੂ ਪੀਟੀ ਸੀ ਆ ਕੇ ਫਿਰ ਉਹਨੇ ਗੁੱਸੇ 'ਚ ਆ ਕੇ ਛਾਲਚੂ ਨੂੰ ਮਾਰ ਦਿੱਤੀ ਸਰ ਕੀ ਨਾਮ ਆ ਉਹਦਾ ਬਾਲਕਿਸ਼ਨ ਜੀ ਤੇ ਕੀ ਹੋਇਆ ਸੀਗਾ ਉਮਰ ਕਿੰਨੀ ਆ ਉਹਦੀ ਉਮਰ ਕੁਰੀਬ 30-35 ਸਾਲ ਦੇ ਸਰ ਰਾਤ ਤਕਰੀਬਨ ਕਿੰਨੇ ਵਜੇ ਉਹਨੇ ਛਾਲ ਮਾਰੀ ਜਿੱਦਾਂ ਤੁਸੀਂ ਕਹਿ ਰਹੇ ਹੋ ਤਕਰੀਬ 8:00 ਵਜੇ ਦਾ ਤੇ ਸਰ ਹੁਣ ਕਿੰਨੇ ਕਿ ਦੇਰ ਹੋ ਗਈ ਹਲੇ ਤੱਕ ਲੱਭ ਨਹੀਂ ਪਾਇਆ ਪਰ ਲੱਗੇ ਗੋਤਾਖੋਰ ਲੱਗੇ ਆ ਜੀ ਲੱਭ ਰਹੇ ਆ ਤੇ ਲੱਭ ਲੱਦੇ ਕੋਈ ਗੱਲ ਨਹੀਂ ਲੱਗੇ ਰਾਤ ਵੀ ਕੋਸ਼ਿਸ਼ ਕੀਤੀ ਰਾਤ ਤੇ ਜਦੋਂ ਫਿਰ ਹਨੇਰਾ ਹੋ ਗਿਆ ਸੀ ਕੀ ਲੱਗਦਾ ਸਰ ਕੀ ਮੰਨਦੇ ਹੋ ਵੀ ਮੌਤ ਹੋ ਗਈ ਹੋਣੀ ਆ ਦੇਖੋ ਹੁਣ ਤੱਕ ਤੇ ਮੇ ਹੋਈ ਗਈ ਹੋਣੀ ਆ ਟਾਈਮ ਕਾਫੀ ਹੋ ਗਿਆ ਚਲੋ ਜੇ ਉਹਦੀ ਵਧੀ ਆ ਤੇ ਪਰ ਆਪਾਂ ਕਹਿ ਨਹੀਂ ਸਕਦੇ ਇਹ ਬਿਲਕੁਲ ਲਵਲੀ ਤਾਂ ਜਾਊਗਾ ਤਕਰੀਬਨ ਹਾਂ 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 ਹੁਣ ਇਹ ਸਭ ਪ੍ਰਵਾਣ ਦਿੱਤਾ ਜਾਊਗਾ ਦੇਖਦੇ ਆ ਉਹਨੂੰ ਆ ਬਾਡੀ ਨੂੰ ਲੱਭਦੇ ਆ ਉਹ ਪੋਸਟਮਾਰਟ ਵੀ ਕਰਾਉਨੇ ਆ ਤੇ ਜੋ ਵੀ ਕਾਜ ਆਫ ਡੈਥ ਆਉਂਦਾ ਉਹਦਾ ਆਪਾਂ ਉਹ ਸਭ ਨਾਲ ਕਾਰਵਾਈ ਕਰਾਂਗੇ ਠੀਕ ਹੈ ਜੀ